ਮੇਰਾ ਨਾਮ ਸ਼ਕੁੰਤਲਾ।
ਕਿਹੜੀ ਜਗ੍ਹਾ ਤੋਂ ਜੀ?
ਧੂਰੀ ਤੋਂ ਬਿਲੋਂਗ ਕਰਦੀ ਹਾਂ, ਡਿਸਟ੍ਰਿਕਟ ਸੰਗਰੂਰ।
ਓਕੇ, ਤੁਹਾਨੂੰ ਭੈਣ ਜੀ ਕੀ ਕੀ ਪ੍ਰੋਬਲਮਾਂ ਸੀ ਜੀ?
ਮੈਨੂੰ ਸਰਵਾਈਕਲ ਸੀਗਾ, ਇੱਕ ਸਾਈਡ ਤੇ ਪੂਰਾ ਦਰਦ ਸੀਗਾ।
ਓਕੇ। ਇੱਕ ਪਾਸੇ ਦੇ ਵਿੱਚ ਦਰਦ।
ਇੱਕ ਪਾਸੇ ਦਰਦ ਸੀਗਾ ਤੇ ਮੇਰੇ ਖੱਲੀਆਂ ਬਹੁਤ ਜ਼ਿਆਦਾ ਚੜ੍ਹਦੀਆਂ ਸੀਗੀਆਂ।
ਠੀਕ ਹੈ ਜੀ। ਓਕੇ, ਇਹ ਪ੍ਰੋਬਲਮਾਂ ਤੁਹਾਨੂੰ ਕਿੰਨੇ ਟਾਈਮ ਤੋਂ ਚੱਲ ਰਹੀਆਂ ਸੀ ਭੈਣ ਜੀ?
ਇਹ ਤਕਰੀਬਨ ਪੰਜ ਛੇ ਸਾਲ ਤੋਂ ਮੈਨੂੰ ਪ੍ਰੋਬਲਮ ਚੱਲ ਰਹੀ ਸੀ।
ਅੱਛਾ, ਪੰਜ ਛੇ ਸਾਲ ਤੋਂ। ਤੁਸੀਂ ਕੋਈ ਆਪਣਾ ਇਲਾਜ ਨਹੀਂ ਕਰਵਾਇਆ ਇਹਦਾ?
ਹਾਂਜੀ, ਕਾਫੀ ਮੈਡੀਸਨ ਲਈ ਆ, ਬਸ ਉਹ ਉਹਨਾਂ ਟਾਈਮ ਫਰਕ ਪੈਂਦਾ ਸੀ, ਨਾਲ ਦੀ ਫਿਰ ਸ਼ੁਰੂ ਹੋ ਜਾਂਦੀ ਸੀ ਪ੍ਰੋਬਲਮ।
ਜਿੰਨਾ ਟਾਈਮ ਦਵਾਈ ਖਾਂਦੇ ਰਹਿੰਦੇ ਸੀ, ਕੁਛ ਟਾਈਮ ਲਈ ਫਰਕ ਪੈਂਦਾ ਸੀ।
ਹਾਂਜੀ
ਠੀਕ ਹੈ।
ਹਾਂਜੀ।
ਅਤੇ ਹੁਣ ਆਪਣਾ ਤੁਸੀਂ Body Service pack ਵਰਤਿਆ, ਕਿਵੇਂ ਨੇ ਜੀ ਤੁਹਾਡੀਆਂ ਇਹ ਪ੍ਰੋਬਲਮਾਂ?
ਹੁਣ ਮੈਂ ਬਿਲਕੁਲ ਠੀਕ ਆ ਗਈ।
ਪਾਸੇ ਦਾ ਦਰਦ ਤੁਹਾਡਾ?
ਪਾਸੇ ਦਰਦ ਵੀ ਬਿਲਕੁਲ ਠੀਕ ਆ, ਸ਼ਰਵਾਈਕਲ ਵੀ ਮੈਨੂੰ ਮੁੜ ਕੇ ਨਹੀਂ ਹੋਇਆ ਹੈਗਾ ਤੇ ਖੱਲੀਆਂ ਵੀ ਠੀਕ ਨੇਗੀਆਂ।
ਓਕੇ। ਠੀਕ ਹੈ ਜੀ। ਓਕੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ Body Service pack ਵਰਤੇ ਨੂੰ?
ਤਕਰੀਬਨ ਡੇਢ ਸਾਲ ਹੋ ਗਏ ਮੈਨੂੰ Body Service ਵਰਤੇ ਨੂੰ।
ਓਕੇ, ਅੱਜ ਕਿਸੇ ਕਿਸਮ ਦੀ ਦਵਾਈ ਤਾਂ ਨਹੀਂ ਲੈ ਰਹੇ?
ਨਹੀਂ, ਇਸ ਵਿਸ਼ੇ ਤੇ ਕੋਈ ਦਵਾਈ ਨਹੀਂ ਮੈਂ ਲੈ ਰਹੀ ਹੈਗੀ, ਬਿਲਕੁਲ ਠੀਕ ਨੇ।
ਠੀਕ ਹੈ ਜੀ। ਜਿਸ ਤਰ੍ਹਾਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਭੈਣ ਭਾਈ ਤੁਹਾਡੀ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ Body Service ਬਾਰੇ ਕੀ ਸਲਾਹ ਦੇਣਾ ਚਾਹੋਗੇ?
ਹਾਂਜੀ, Body Service ਬਹੁਤ ਵਧੀਆ ਚੀਜ਼ ਹੈਗੀ ਆ, ਹਰ ਇੱਕ ਭੈਣ ਭਾਈ ਨੂੰ ਵਰਤ ਲੈਣੀ ਚਾਹੀਦੀ ਹੈਗੀ। ਮੈਨੂੰ ਤਾਂ ਚਲੋ ਪ੍ਰੋਬਲਮ ਸੀ, ਵਰਤੀ ਆ, ਵਰਤ ਕੇ ਮਹਿਸੂਸ ਕੀਤਾ ਵੀ ਬਹੁਤ ਵਧੀਆ ਚੀਜ਼ ਹੈਗੀ ਆ। ਉਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਤੇ ਹਰ ਇੱਕ ਭੈਣ ਭਾਈ ਨੂੰ ਵਰਤ ਲੈਣੀ ਚਾਹੀਦੀ ਹੈ।
ਠੀਕ ਹੈ ਭੈਣ ਜੀ, thank you, ਧੰਨਵਾਦ ਤੁਹਾਡਾ।